ਲੈ ਜੀ ਵਾਹਿਗੁਰੂ, ਆਪਣੀ ਸੂਈ ਆ ਗਾਂ, ਤਾਂ ਆਪਾਂ ਪਹਿਲੇ ਡੋਕੇ ਚੋ ਕੇ ਤੇ ਉਹਦੀ ਵੀ ਬੌਲੀ ਬਣਾਈ। ਬੌਲੀ ਆਪਾਂ ਨਾ ਜੇ ਕੜਛੀ ਮਾਰਦੇ ਇੱਦਾਂ, ਤੇ ਆਪਣੇ ਵੱਜ ਜਾਣੇ ਡਲੇ ਮੋਟੇ ਮੋਟੇ, ਤੇ ਆਪਾਂ ਕੜਛੀ ਮਾਰੀ ਇੱਦਾਂ ਚੁੱਲ੍ਹੇ ਦੇ ਉੱਤੇ ਮੱਠੀ ਮੱਠੀ ਅੱਗ, ਇੱਦਾਂ ਇੱਦਾਂ ਕਰਕੇ ਕੜਛੀ ਮਾਰੀ ਆ। ਤੇ ਉਹਦਾ ਕਰਕੇ ਨਾ ਜਿੱਦਾਂ ਆਪਾਂ ਗੁੜ ਤੋਂ ਸ਼ੱਕਰ ਬਣਾ ਲਈ ਦੀ, ਇੱਦਾਂ ਕਰਕੇ ਪੀਹ ਲਿਆ ਇਹਨੂੰ ਚੰਗੀ ਤਰ੍ਹਾਂ। ਤੇ ਆਪਾਂ ਹੁਣ ਬੌਲੀ ਤਿਆਰ ਕਰਦੇ ਹਾਂ ਜੀ। ਇਹਦੇ ਵਿੱਚ ਪਾਉਣਾ ਕੁਛ ਨਹੀਂ ਗਾ, ਕਹਿ ਦਿੰਦੇ ਪੰਜਾਂ ਤੋਂ ਆਨਾ ਰਲਾਈ ਦਾ ਵਾ, ਵਿੱਚ ਆਪਾਂ ਕੁਛ ਨਹੀਂ ਗਾ ਪਾਉਣਾ, ਇੱਦਾਂ ਕੱਲੀ ਬੌਲੀ ਬਣਾਉਣੀ। ਤੇ ਖੰਡ ਆਪਾਂ ਨਾਲ ਹੀ ਪਾਤੀ। ਲਓ ਜੀ, ਆਪਣਾ ਅੱਧਾ ਘੰਟਾ ਹੋ ਗਿਆ ਇਹਦਾ। ਮੱਠੀ ਮੱਠੀ ਅੱਗ ਇੱਦਾਂ ਨੂੰ ਕੜਛੀ ਮਾਰਦੇ ਨੇ, ਪੁੱਠੀ ਕੜਛੀ ਆ। ਜੇ ਆਪਾਂ ਇੱਦਾਂ ਮਾਰਦੇ ਫਿਰ ਤਾਂ ਵੱਜਣੇ ਵੱਜਣੇ, ਆਪਾਂ ਮਾਰਦੇ ਇੱਦਾਂ। ਖੰਡ ਵਿੱਚ ਪਾਤੀ, ਜਿੱਦਾਂ ਖੰਡ ਦੀ ਮੰਨ ਲਓ ਵਿੱਚੇ ਚਾਹਣੀ ਬਣ ਗਈ ਆ। ਇਹ ਹੁਣ ਆਪਾਂ ਜਿੱਦਾਂ ਬਰਫੀ ਨਹੀਂ, ਬਰਫੀ ਵਾਂਗੂ ਜੰਮ ਜਾਣੀ। ਤੇ ਪਰ ਆਪਾਂ ਹਜੇ ਇਹਨੂੰ ਭੁੰਨ ਭੁੰਨ ਕੇ ਥੋੜ੍ਹੀ ਜਿਹੀ ਲਾਲ ਕਰਾਂਗੇ, ਟਾਈਮ ਲਾਵਾਂਗੇ ਹੋਰ ਥੋੜ੍ਹਾ ਜਿਹਾ। ਅੱਗ ਜੇ ਤੇਜ਼ ਕੀਤੀ ਫਿਰ ਫੁੱਟ ਵੱਜ ਜਾਣੇ, ਆਪਾਂ ਫੁੱਟ ਨਹੀਂ ਬੰਨਣੇ ਇਹਦੇ ਵਿੱਚ। ਇਹਦੇ ਆਪਾਂ ਸੌਂਫ ਵੀ ਪਾ ਸਕਦੇ ਹਾਂ, ਖਸਖਾਸ ਵੀ, ਜੋ ਮਰਜ਼ੀ ਪਾ ਸਕਦੇ, ਪਰ ਪਾਉਣਾ ਨਹੀਂ ਆਪਾਂ ਕੁਛ ਵੀ। ਤੇ ਬਦਾਮ ਵੀ ਪਾ ਸਕਦੇ ਪੀਹ ਕੇ। ਇਹ ਗਾਂ ਸੂਈ ਆ, ਇਹਦੇ ਪਹਿਲੇ ਡੋਕੇ ਆ, ਇਹ ਬਹੁਤ ਤਾਕਤ ਵਾਲੇ ਹੁੰਦੇ ਆ। ਪਾਣੀ ਜਿਹੜਾ ਜਿਹੜਾ ਮਾੜਾ ਮੋਟਾ ਪਾਣੀ ਸੀ ਆਪਾਂ ਵਿੱਚ ਹੀ ਦੇ ਐ ਚਕਨਾਈ ਵਾਲੀ ਹੋ ਗਈ। ਦੇਖਿਓ ਇੱਧਰ, ਬਹੁਤ ਸੋਹਣੀ ਬਰਫੀ ਵਾਂਗੂ ਜੰਮੂਗੀ, ਪਰ ਆਪਾਂ ਬਰਫੀ ਵਾਂਗੂ ਜਮਾਉਣੀ ਨਹੀਂ, ਆਪਾਂ ਇਹਦੇ ਨਾ ਲਾਲ ਕਰ ਲੈਣੀ ਆ ਤੇ ਆਪਾਂ ਭੁਰਜੀ ਵਾਂਗੂ ਬਣਾਉਣੀ, ਜਿੱਦਾਂ ਭੁਰਜੀ ਬਣਾਉਣੀ। ਜੇ ਆਪਾਂ ਇੱਦਾਂ ਰਹਿਣ ਦਾਂਗੇ ਫਿਰ ਬਰਫੀ ਵਾਂਗੂ ਦੇਖੋ ਚੱਪੀ ਚੱਪੀ। ਲਓ ਜੀ, ਆਪਣੀ ਬੌਲੀ ਹੋ ਗਈ ਤਿਆਰ, ਐਨ ਬਣ ਗਈ ਜਿੱਦਾਂ ਕਿਤੇ ਖੋਆ ਹੁੰਦਾ। ਸਾਬਣ ਤੇ ਪਾਣੀ ਪੂਣੀ ਦਾ ਸੁੱਕ ਗਿਆ ਜੀ, ਤੇ ਹੁਣ ਆਪਾਂ ਇਹਨੂੰ ਲਾਹ ਲੈਂਦੇ ਥੱਲੇ। ਥੱਲੇ ਲਾਹ ਕੇ ਫਿਰ ਆਪਾਂ ਇਹਨੂੰ ਪਾਉਂਦੇ ਪਰਾਤ ਦੇ ਵਿੱਚ। ਪਰਾਤ ਦੇ ਵਿੱਚ ਆਪਾਂ ਕੁਛ ਨਹੀਂ, ਘਿਓ ਘਿਆ ਕੁਛ ਨਹੀਂ ਲਾਇਆ। ਵਾਹਿਗੁਰੂ। ਬਹੁਤ ਤਾਕਤ ਵਾਲੀ ਹੁੰਦੀ ਹੈ ਤੇ ਪਸ਼ੂ ਦੇ ਪਹਿਲੇ ਡੋਕੇ ਗਾਂ ਮੱਝ ਦੇ। ਲਓ ਜੀ, ਆਪਾਂ ਸਾਰੀ ਕੱਢ ਲੈਂਦੇ ਹਾਂ। ਇਹ ਆਪਾਂ ਨੂੰ ਲੱਗਾ ਮੱਠੀ ਮੱਠੀ ਅੱਗੇ 1.5 ਘੰਟਾ ਲੱਗ ਗਿਆ।
ਲਓ ਜੀ, ਆਪਾਂ ਕੋਈ ਘਿਓ ਨਹੀਂ ਪਾਇਆ ਇਹਦੇ ਵਿੱਚ, ਕੁਛ ਨਹੀਂ ਪਾਇਆ। ਦੇਖਿਓ ਬੌਲੀ, ਇਹਦੀਆਂ ਆਪਾਂ ਟੁਕੜੀਆਂ ਵੀ ਕੱਟ ਸਕਦੇ ਹਾਂ ਜੀ। ਬਹੁਤ ਸੋਹਣੀ ਬਣ ਗਈ। ਚੰਗੀ ਤਰ੍ਹਾਂ ਆਪਾਂ ਹੱਥਾਂ ਨਾਲ ਨੱਪ ਦਾਂਗੇ। ਸਿਰਫ ਖੰਡ। ਆ ਜਾਓ ਜੀ, ਖਾ ਲਓ ਸਾਰੇ ਜਣੇ। ਸਾਡੀ ਵੀਡੀਓ ਵੇਖਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ। ਇਹ ਹੈ ਜੀ ਗਾਂ ਦੇ ਦੁੱਧ ਦੀ ਬੌਲੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।